ਰੋਪੜ। ਤੇ ਰੋਪੜ ਵਾਲੀ ਮੰਡੀ ਕਿਸਾਨ ਮੰਡੀ ਹੈ ਇਸ ਸਮੇਂ ਮਕਬਰੇ ਦੇ ਕੋਲ। ਤੇ ਇੱਥੇ ਦਾ ਆਪਾਂ ਤੁਹਾਨੂੰ ਜਿਹੜਾ ਕਿਸਾਨ ਮੰਡੀ ਦਾ ਨਜ਼ਾਰਾ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਇੱਥੇ ਇੱਕ ਚੀਜ਼ ਮੈਂ ਦੇਖਣ ਦੇ ਵਿੱਚ ਨਜ਼ਰ ਆ ਰਹੀ ਹੈ ਵੀ ਕਿਸਾਨ ਘੱਟ ਨੇ, ਪਰ ਬਟ ਚਾਹੇ ਆਪਾਂ ਪ੍ਰਵਾਸੀ ਕਹਿ ਸਕਦੇ ਉਹਨਾਂ ਨੂੰ, ਪ੍ਰਵਾਸੀ ਜ਼ਿਆਦਾ ਨੇ। ਤੇ ਕੀ ਕੀ ਪ੍ਰਾਈਜ਼ ਆ, ਕੁਛ ਥੋੜ੍ਹਾ ਬਹੁਤਾ ਇੱਥੇ ਕਿਸਾਨ ਭਰਾ ਜਿਹੜੇ ਹੈਗੇ, ਕਿਸਾਨ ਭਰਾਵਾਂ ਨੂੰ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਡੇ ਕਿਸਾਨ ਭਰਾ ਜਿਹੜੇ ਕਿਵੇਂ ਮਿਹਨਤ ਕਰਕੇ ਖੇਤ ਵਿੱਚ ਤੇ ਲੈ ਕੇ ਆਉਂਦੇ ਤੇ ਇਹਨਾਂ ਦੇ ਕੀ ਕੀ ਪ੍ਰਾਈਜ਼ ਲੱਗਦੇ ਨੇ। ਮਿਰਚ ਵਗੈਰਾ ਹੋ ਗਈ। ਤੇ ਲੇਟ ਆ ਮੈਂ ਥੋੜ੍ਹਾ ਜਿਹਾ ਕੁ। ਤੇ ਲਾਸਟ ਟਾਈਮ ਇੱਦਾਂ ਹੁੰਦੀ ਹੈ ਗੱਲ ਵੀ ਜਿਹੜਾ ਇਹ ਲਾਸਟ ਟਾਈਮ ਹੈ, ਲਾਸਟ ਟਾਈਮ ਦੇ ਵਿੱਚ ਰੇਟ ਬਹੁਤ ਘੱਟ ਜਾਂਦੇ ਨੇ। ਤੇ ਧੰਨਵਾਦ ਹੈ, ਕਈ ਮੈਸੇਜ ਆ ਗਏ। ਬਹੁਤ ਸੋਹਣੀਆਂ ਦੁਕਾਨਾਂ ਸਜਾਈਆਂ ਹੋਈਆਂ। ਹੁਣ ਤੁਸੀਂ ਆਪ ਹੀ ਦੇਖ ਲਿਓ ਵੀ ਵੱਜਦੀ ਕਿਸਾਨ ਮੰਡੀ ਹੈ ਤੇ ਇੱਥੇ ਵੇਚਣ ਵਾਲੇ ਕੌਣ ਕੌਣ ਨੇ, ਕਿਉਂਕਿ ਮੇਰਾ ਬੋਲਿਆ ਵਾ ਸ਼ਾਇਦ ਕੋਈ ਤਕਲੀਫ ਦੇ ਸਕਦਾ। ਰੋਪੜ ਦੇ ਵਿੱਚ ਇਹ ਮਕਬਰੇ ਦੇ ਕੋਲ ਹੈਗਾ, ਬੇਲਾ ਚੌਕ ਦੇ ਬਿਲਕੁਲ ਨਜ਼ਦੀਕ। ਲਾਈਟ ਸਿਸਟਮ, ਟਾਈਮ ਕਾਫੀ ਜ਼ਿਆਦਾ ਹੋ ਚੁੱਕਿਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਜਾਣੀ ਅਵੇਲੇਬਿਲਟੀ ਇੱਥੇ ਜਾਣੀ ਇੰਨਾ ਕੁ ਹੈਗਾ ਵੀ ਚੀਜ਼ਾਂ ਜ਼ਰੂਰ ਤਾਜ਼ੀਆਂ ਆ ਜਾਂਦੀਆਂ ਨੇ, ਇਹ ਗੱਲ ਹੈਗੀ ਹੈ ਜੀ। ਗੋਭੀ ਹੋ ਗਈ, ਆਲੂ ਵਗੈਰਾ ਹੋ ਗਿਆ।
ਠੀਕ ਹੈ, 5 ਰੁਪਏ ਤੱਕ।
ਲਓ ਜੀ, ਪਿਆਜ਼ ਆ ਗਿਆ, ਆਲੂ ਆ ਗਿਆ।
पलट के रख देते, बस और सेक लग जाते।
ਧਨੀਆ, ਪਾਲਕ, ਬੈਂਗਣੀ, ਚੁਕੰਦਰ, ਆਲੂ, ਪਿਆਜ਼, ਲਸਣ। ਉਹ ਕਿਆ ਰੇਟ ਆਲੂ?
आलू 100 के 10 किलो ਪਾ ਦੂੰਗੇ।
ਅੱਛਾ, 100 ਦੇ 10 ਕਿਲੋ ਹੋ ਗਏ ਜੀ ਆਲੂ। ਬਿਲਕੁਲ, ਬਿਲਕੁਲ, ਬਿਲਕੁਲ ਠੀਕ ਹੈ ਜੀ, 100 ਦੇ 10 ਕਿਲੋ ਹੋ ਗਏ। ਇੱਧਰ ਮਸਾਲਿਆਂ ਵਾਲਾ ਬੈਠਾ ਜੀ, ਮਿਰਚ ਮਸਾਲੇ, ਹਲਦੀ, ਅਲਮ ਗਲਮ, ਜੋ ਵੀ ਘਰਾਂ ਵਿੱਚ ਯੂਜ਼ ਹੁੰਦਾ, ਉਹ ਰੱਖੀ ਬੈਠਾ ਜੀ, ਪਾਪੜ ਪੂਪੜ ਵਗੈਰਾ ਸਾਰਾ ਕੁਛ। ਆਹ ਇੱਥੇ ਬੜੀ ਰੌਣਕ ਲੱਗਦੀ ਹੈ ਜੀ। ਅਗਲਾ ਕਹਿੰਦਾ ਆਉਂਦੇ ਜਾਂਦੇ ਹਾਂ ਆਪਾਂ ਤਾਂ ਜ਼ਰੂਰ ਜ਼ਰੂਰ ਆਹ ਚੀਜ਼ੀ ਜ਼ਰੂਰ ਖਾਈਏ। ਮਤਲਬ ਚੀਜ਼ੀ, ਉਹ ਨਾਰੀਅਲ ਬਾਈ ਖੜਾ ਸਾਹਮਣੇ, ਨਾਰੀਅਲ ਵਾਲਾ ਬਾਈ।
ਕਰੇਲੇ, ਕੱਕੜੀਆਂ। ਕਹਿੰਦੇ ਹੁੰਦੇ ਆ ਵੀ ਕਿ ਭਾਈ ਤਾਂ ਤੈਂ ਕੱਕੜੀਆਂ ਲੈਣੀਆਂ। ਤੇ ਮੈਂ ਤੁਹਾਨੂੰ ਨੈਚੁਰਲ ਆਵਾਜ਼ ਸੁਣਾਉਣ ਦੀ ਕੋਸ਼ਿਸ਼ ਕਰਦਾ ਵੀ ਜੋ ਆਵਾਜ਼, ਇੱਕ ਨੈਚੁਰਲ ਆਵਾਜ਼ ਵੀ ਕਿਵੇਂ ਕੋਈ 20 ਰੁਪਏ ਕਿੱਲੋ, ਕੋਈ 15 ਰੁਪਏ ਕਿੱਲੋ ਆਵਾਜ਼ਾਂ ਵੱਜ ਰਹੀਆਂ ਨੇ। ਇਸ ਚੀਜ਼ ਨੂੰ ਵੀ ਬਹੁਤ ਲੋਕ ਤਰਸਦੇ ਨੇ। ਟਮਾਟਰ, ਅੱਜ ਮੇਰੇ ਘਰ ਵੀ ਸ਼ਿਮਲਾ ਮਿਰਚ ਬਣੀ ਹੋਈ ਹੈ ਜੀ, ਸਵਾਦ ਆ, ਮੈਂ ਟੇਸਟ ਕਰਕੇ ਆਇਆ ਹੋਇਆ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ Positive Talk ਦੇ ਉੱਪਰ ਹੀ, Positive Talk ਦੇ ਉੱਪਰ ਹੀ ਇੱਕ ਵੀਡੀਓ ਪਾ ਰਹੇ ਹਾਂ ਅਸੀਂ ਜਲਦ ਹੀ, ਜਿਹੜੀ ਕਿ ਉਹਦੀ ਐਡੀਟਿੰਗ ਵਾਸਤੇ ਆਏ ਹੋਏ ਸੀਗੇ ਜੀ। ਸਤਿ ਸ਼੍ਰੀ ਅਕਾਲ ਬਾਈ। ਤੇ ਇੱਧਰ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇੱਥੇ ਹੁਣ ਮੇਰਾ ਦਿਮਾਗ ਲੱਗੇ ਵੇ ਖਰਾਬ ਕਰਨ, ਮੇਰੇ ਘਰ ਦੇ ਉਹ ਪੰਗਾ ਕਰਦੇ ਆ ਖੜਾ, ਬਗੈਰ ਮਤਲਬ ਤੇ ਪੰਗਾ ਲੱਗੇ ਵੇ ਖੜਾ ਕਰਨ ਉਹ ਫੋਨ ਕਰ ਕਰਕੇ। ਤੇ ਇੱਧਰ ਹੈਗੇ ਆ ਜੂਸ ਵਾਲੇ ਬਾਈ, ਗੰਨੇ ਦਾ ਜੂਸ ਕਹਿੰਦੇ ਜਿਹਨੂੰ, ਰਸ। ਤੇ ਹੁਣ ਤੁਹਾਨੂੰ ਫਰੂਟ ਵਾਲੀ ਸਾਈਡ ਲੈ ਕੇ ਜਾਂਦਾ। 5, 7, 10 ਮਿੰਟ ਦੀ ਹੀ ਵੀਡੀਓ ਬਣ ਸਕਦੀ ਹੈ ਇੱਥੇ ਤੇ ਜੋ ਲਾਈਵ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਕੁਆਲਿਟੀ ਦੱਸ ਦਿਓ ਮੈਨੂੰ ਪਲੀਜ਼। ਫਿਰ ਮੈਨੂੰ ਕਾਲ ਕਾਹਤੇ ਕਰਦੇ ਜਦੋਂ ਨਾਲੇ ਕਰਨ ਮਹਾਲ ਤੋਂ ਮੈਨੂੰ ਮੈਸੇਜ ਵੀ ਕਰਤਾ ਇਹਨਾਂ ਨੇ ਵੀ ਪਾਪਾ ਕਬ ਆਓਗੇ ਆਪ, ਹਨਾ, ਫਿਰ ਉੱਪਰ ਤੋਂ ਕਾਲ ਕਰ ਰਹੇ ਹੈ। ਹੁਣ ਪਤਾ ਨਹੀਂ ਉਹਦੀ ਮੰਮੀ ਲੱਗੀ ਵੀ ਹੁਣੇ ਕਰਨ, ਸੁਖਵੀਰ ਕੌਰ ਸਾਈਡ ਤੋਂ ਵਿੱਚੇ ਕਾਲ ਕਰੀ ਜਾ ਰਹੀ ਹੈ। ਜੇ ਕੁਛ ਲੈ ਕੇ ਆਉਣਾ ਤਾਂ ਮੈਨੂੰ ਜ਼ਰੂਰ ਦੱਸ ਦਿਓ ਤੁਸੀਂ ਮੈਸੇਜ ਕਰਕੇ, ਘਰਦਿਆਂ ਨੂੰ ਕਹਿਣਾ ਮੈਂ। ਲੋ ਜੀ, ਹੈਲੋ ਜੀ, ਕਰਨਵੀਰ ਸਿੰਘ ਕਿਉਂ, ਹੈਲੋ। ਅੱਛਾ ਜੀ, ਲਓ ਜੀ, ਹੁਣ ਸਬਜ਼ੀ ਮੰਡੀ ਦੇ ਵਿੱਚ ਜੇ ਤੁਹਾਨੂੰ ਦਿਖਾਈਏ ਆਪਾਂ, ਸਬਜ਼ੀ ਮੰਡੀ ਦੇ ਵਿੱਚ ਕੱਪੜਿਆਂ ਦੀ ਸੇਲ ਵੀ ਲੱਗਣੀ ਸ਼ੁਰੂ ਹੋ ਗਈ ਹੈ। ਉਹ ਕਈ ਦਫਾ ਇੱਦਾਂ ਦੀ ਗੱਲ ਹੁੰਦੀ ਹੈ ਜੀ ਜ਼ਰੂਰ, ਬਈ ਬੰਦਾ ਲੈਣ ਆਉਂਦਾ ਕੋਈ ਚੀਜ਼, ਕਈ ਵਾਰ ਲੈਣੀ ਹੁੰਦੀ ਹੈ, ਸਕਿੱਪ ਹੋਈ ਵੀ ਹੁੰਦੀ ਦਿਮਾਗ ਦੇ ਵਿੱਚ ਤੇ ਫਿਰ ਬੰਦਾ ਲੈ ਲੈਂਦਾ ਹੈ ਨਾ। ਤੇ ਇੱਧਰ ਵੀ ਜਵਾਕਾਂ ਵਾਸਤੇ ਘੜੀਆਂ ਘੁੜੀਆਂ ਪਈਆਂ ਤੇ ਬੈਲਟਾਂ ਵਗੈਰਾ ਹੋ ਗਈਆਂ। ਤੇ ਅੱਗੇ ਚੱਲਦੇ ਹਾਂ ਆਪਾਂ ਥੋੜ੍ਹਾ ਜਿਹਾ ਹੋਰ।
ਲਓ ਜੀ, ਕਹਿੰਦੇ ਕੱਦੂ ਵਿੱਚੇ ਕਰੇਲਾ, ਵਿੱਚੇ ਘੀਆ। ਚੱਪਲਾਂ ਵਾਲਾ ਬਾਈ, ਇੱਧਰ ਵੀ ਚੱਪਲਾਂ ਵਗੈਰਾ ਹੈਗੀਆਂ ਨੇ। ਆਹ ਵੀ ਚੱਪਲਾਂ ਦੇ ਬੰਡਲ ਆਏ ਵੇ ਪੂਰੇ ਦੇ ਪੂਰੇ, ਉਹ ਵੀ ਪਈਆਂ ਉੱਪਰ। ਆਹ ਲਓ ਜੀ, ਤੇ ਹੌਲੀ ਹੌਲੀ ਤੁਹਾਨੂੰ, ਹਾਂ, ਹੁਣ ਐਂਟਰੀ ਲਵਾਂ ਅੰਦਰਲੇ ਪਾਸੇ ਨੂੰ। ਇੱਥੇ ਦਿਖਾਉਣਾ ਹੁਣ ਤੁਹਾਨੂੰ ਜਿਹੜੇ ਖਾਣ ਪੀਣ ਵਾਲੇ ਨੇ ਬਈ। ਆਹ ਸਮੋਸੇ ਵਾਲਾ ਬਾਈ ਵੀ ਆਇਆ ਵਾ ਉਰੇ, ਸਮੋਸਿਆਂ ਵਾਲਾ ਬਾਈ ਵੀ ਹੈਗਾ ਏ, ਜਲੇਬੀਆਂ ਬਣਾਈ ਬੈਠਾ ਇਹ, ਤੇ ਇਹ ਵੀ ਆਪਣਾ ਬਾਈ ਰੁਜ਼ਗਾਰ ਚਲਾਈ ਫਿਰਦਾ ਏ ਵਧੀਆ। ਕਹਿਣ ਦਾ ਭਾਵ ਇੱਧਰ ਵੀ ਸਮੋਸੇ ਚੜਾਏ ਵੇ ਨੇ, ਸਮੋਸੇ, ਜਲੇਬੀਆਂ। ਮੈਂ ਕਹਿੰਦਾ ਬਹੁਤ ਜਣਿਆਂ ਦੇ ਹੁਣ ਮੂੰਹ ਦੇ ਵਿੱਚ ਜ਼ਰੂਰ ਪਾਣੀ ਆਉਂਦਾ ਹੋਊਗਾ। ਇਹ ਵੀ ਗੱਲੇ ਹੁੰਦੀ ਆ, ਕੋਈ ਕੋਈ ਮੌਕਾ ਹੀ ਹੁੰਦਾ। ਇਹ ਬਨਾਨਾ ਭਾਈ ਸਾਹਿਬ, ਬਨਾਨਾ ਆ ਗਿਆ। ਇੱਧਰ ਗ੍ਰੇਪਸ ਹੋ ਗਏ ਵਗੈਰਾ, ਹਨਾ। अच्छा, ये लोकाट का क्या रेट है?
तो उसका थोड़ा रह गया।
कितना? 100 रुपये ਕਿਲੋ ਹੈ ਨਾ?
200 बिकता है।
ਪਹਿਲੇ 200 ਵਿਕਾ ਨਾ। ਇਹ ਸਾਡੇ ਦੇਖ ਲਓ ਜੀ ਕਿੰਨਾ ਲੱਗਿਆ ਵਾ ਲੋਕਾਟ। ਲੋਕ ਤੋੜ ਕੇ ਲੈ ਕੇ ਜਾ ਰਹੇ ਆ, ਬਟ ਇੱਥੇ ਦੇਖ ਲਓ 200 ਰੁਪਏ ਕਿਲੋ ਵਿਕਦਾ ਇਹ। ਆਪਾਂ ਫ੍ਰੀ ਆਫ ਕਾਸਟ ਕਈ ਜਣਿਆਂ ਨੂੰ ਸਰਵ ਕੀਤਾ। अपने पास लोकाट के 10 बूटे हैं, फला पूरा इतना इतना बड़का, ये वाला मोटा भी है।
मोटा भी। पक गया, पीला पीला हो गया।
हाँ, ऐसे कलर का है यार, मीठा इतना, वाह, क्या कहोगे आप।
कौन से पिंड में है?
वो हमारा गांव है माला चलिया में। हाँ।
ले आना, 10-20 किलो ले लेंगे।
अच्छा, 20 किलो ले लोगे आप? पर हमने ना अपने यार दोस्तों को बोल रखा है भी आप ले जाओ यार, ठीक है ना? हाँ, हमारी बिटिया भी खाती है, सभी है ना। ਇਹ ਤਾਂ ਕਹਿੰਦਾ ਮੈਂ 20 ਕਿਲੋ ਲੈ ਲੂੰਗਾ ਜੇ ਤੁਸੀਂ ਦੇਣਾ ਹੈ। ਹਾਂ, ਲਓ ਜੀ, ਪਪੀਤੇ ਹੋ ਗਏ। ਅੱਛਾ, ਅੰਬ ਵੀ ਆ ਗਏ ਜੀ ਤੁਹਾਨੂੰ, ਕਿਆ ਬਾਤ ਹੈ। ਲਓ ਜੀ, ਅੱਜ ਦੇਖ ਸਕਦੇ ਆ ਤੁਸੀਂ, ਇਹ ਰੋਪੜ ਵਾਲੀ ਮੰਡੀ ਹੈ ਜੀ ਇਹ, ਜਿਹਨੂੰ ਕਿਸਾਨ ਮੰਡੀ ਕਹਿੰਦੇ, ਪਰ ਉਰੇ ਕਿਸਾਨ ਮੈਨੂੰ ਘੱਟ ਨਜ਼ਰ ਆਇਆ।
100 ਰੁਪਏ ਕਿਲੋ ਆਮ, 100 ਰੁਪਏ ਕਿਲੋ ਸੰਤਰੇ, 100 ਰੁਪਏ।
ਲੀਚੀ, ਸੰਤਰਾ 100 ਰੁਪਏ ਕਿਲੋ, ਅੰਬ ਅੰਬ ਵੀ 100 ਰੁਪਏ ਕਿਲੋ ਕਹਿਣਾ ਸ਼ੁਰੂ ਕਰਤਾ ਬਾਈ ਇਹਨਾਂ ਨੇ। ਠੀਕ ਹੈ।
ਲਾਲ ਮੀਠਾ ਤਰਬੂਜ ਹੈ।
ਆਹ ਬੰਦਾ ਸਾਡਾ ਬੜਾ ਘੈਂਟ ਬੰਦਾ ਹੈ ਸਾਡਾ, ਇਹ ਕਿਸਾਨ ਭਰਾ ਹੈ। ਠੀਕ ਹੈ, ਇਹਦਾ ਆਪਣਾ ਹੁੰਦਾ ਸਾਰਾ ਸਿਸਟਮ, ਕਦੇ ਵੀ ਗਲਤ ਕੰਮ ਨਹੀਂ ਕਰਦਾ ਇਹ, ਬਿਲਕੁਲ ਐਕੂਰੇਟ। ਜਦੋਂ ਵੀ ਇਹਦੇ ਕੋਲ ਆਈਦਾ, ਅਸੀਂ ਪਨੀਰ ਇਹਦੇ ਕੋਲ ਤੇ ਲੈ ਕੇ ਜਾਈਦਾ। ਇਹ ਕਿਸਾਨ ਭਰਾ, ਮਤਲਬ ਸਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਚਾਹੀਦਾ ਵੀ ਹੈ ਆਪਣੇ ਪੰਜਾਬੀ ਬੰਦੇ ਨੂੰ ਪ੍ਰਫੁੱਲਤ ਕਰਨਾ। ਇਹ ਭਾਜੀ ਬਸ ਸਲੂਟ ਆ ਬ੍ਰਦਰ। ਹੁਣ ਅੱਜ ਮੈਨੂੰ ਲੋੜ ਨਹੀਂ, ਮੈਂ ਬਾਕੀ ਤੈਨੂੰ ਪਤਾ ਵੀ ਤੇਤੇ ਹੀ ਲੈ ਕੇ ਜਾਂਦਾ ਨਾ।
ਹਾਂ, ਜਦੋਂ ਵੀ ਲੈ ਕੇ ਜਾਂਦੇ ਤਾਂ ਇਹਦੇ ਕੋਲ ਤੇ ਹੀ ਲੈ ਕੇ ਜਾਂਦੇ ਆਪਾਂ। ਤੇ ਇੱਧਰ ਆ ਜਾਓ ਜੀ, ਆਪਾਂ ਇਹ ਅਨਾਨਾਸ ਨੂੰ ਕੱਟ ਕੱਟ ਕੇ ਰੱਖਿਆ। ਕਿੰਨੇ ਦਾ ਪੈਕਟ ਹੈ? 50 ਰੁਪਏ ਦਾ ਪੈਕਟ ਹੈ। ਜੇ ਇੱਕ ਪੀਸ ਲੈਣਾ ਹੋ, 150 ਦਾ ਪੀਸ ਹੈ ਜੀ।
50 ਰੁਪਏ ਦਾਣਾ, 50 ਰੁਪਏ ਦਾਣਾ, 50 ਰੁਪਏ ਦਾਣਾ।
ਇਹ 50 ਰੁਪਏ ਆ।
ਜਿਹੜਾ ਮਰਜ਼ੀ ਪਾਓ, 50 ਰੁਪਏ ਦਾਣਾ।
50 ਰੁਪਏ ਦਾਣੇ ਦਾ ਮਤਲਬ ਜੀ 50 ਰੁਪਏ ਦਾ ਇੱਕ ਪੀਸ। ਪੀਸ बोल दो ना, दाना तो समझ क्यों नहीं आता किसी को? आप पीस बोलो ना भी 50 रुपए पीस। हाँ, वन पीस 50 ਰੁਪੀਸ। ਲਓ ਜੀ, ਅੰਬ ਆਉਣ ਲੱਗ ਗਿਆ ਜੀ। ਖਰਬੂਜਾ, ਤਰਬੂਜ।
100 रुपए के 2 किलो मधु खरबूजा, खंड मिश्री भाई साहब।
ਮਧੂ ਖਰਬੂਜਾ, ਮਧੂ, ਇਹਦਾ ਨਾਂ ਹੈ ਮਧੂ ਰੱਖਤਾ ਵੀ ਮਧੂ ਮਿੱਠਾ।
पूरा मीठा।
ਹਾਂ ਬਾਈ ਜੀ ਬਾਈ, ਵਾਹ ਜੀ ਵਾਹ, ਵਾਹ ਜੀ ਵਾਹ। ਇਹਨਾਂ ਦੀ ਬੋਲੀ ਦੇ ਵਿੱਚ ਦਮ ਆ ਜੀ। ਅਮਰੂਦ ਦੇਖ ਲਓ ਜੀ, ਅੱਧਾ ਅੱਧਾ ਕਿਲੋ ਦਾ ਇੱਕ ਅਮਰੂਦ ਹੈ। ਚਲੋ ਜੀ, ਹੁਣ ਤੁਹਾਨੂੰ ਦਿਖਾਤਾ ਜੀ ਆਪਾਂ ਨੇ। ਇਹ ਖਰਬੂਜਾ ਕਿ ਖਰਬੂਜੀ ਹੈ? खरबूजा बोलते हैं इसको। छोटी है। क्या रेट है?
2 ਕਿਲੋ 100 ਦਾ।
2 ਕਿਲੋ 100 ਦਾ, 50 ਰੁਪਏ ਕਿਲੋ ਹੈ ਜੀ ਇਹ। ਇੱਧਰ ਵੀ ਬਾਈ ਸਾਹਿਬ ਬੈਠੇ ਨੇ। ਅੱਛਾ, ਜਿਹੜੇ ਉਹ ਘਰ ਦੇ ਵਿੱਚ ਕੋਈ ਮਕਰੋਨੀ ਬਣਾਉਣੀ, ਫਲਾਣਾ ਢਿਮਕਾ ਅਮਕਾ, ਇਹ ਕੁਛ, ਇਹ ਅਲਮ ਗਲਮ ਸਾਰਾ ਕੁਝ ਪਿਆ ਇਹਨਾਂ ਕੋਲ। ਅੱਛਾ, ਆ ਵੀ ਇਹ ਵੀ ਬਾਈ ਵਿਚਾਰਾ ਹੈਗਾ, ਲੋਰਾਂ ਵਗੈਰਾ ਵੇਚਦਾ 150, 150, 200 ਵਾਲੀਆਂ। ਤੇ ਚਲੋ ਜੀ, ਠੀਕ ਹੈ ਜੀ, ਹੁਣ ਤੁਹਾਤੇ ਲੈਂਦੇ ਜੀ ਸਾਰਿਆਂ ਤੋਂ ਇਜਾਜ਼ਤ ਆਪਾਂ ਵੀ ਇਹ ਤੁਹਾਨੂੰ ਰੋਪੜ ਵਾਲੀ ਮੰਡੀ ਦੇ ਆਪਾਂ ਨੇ ਦਰਸ਼ਨ ਕਰਵਾਤੇ, ਮਕਬਰੇ ਦੇ ਕੋਲ ਲੱਗਦੀ ਹੈ ਜਿਹੜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਜੀ।